ਦੇਖੋ, ਬਿਲਕੁਲ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਕਿਉਂਕਿ ਪੂਰੇ ਪਰਿਵਾਰਿਕ ਮੈਂਬਰ ਜੇਕਰ ਗੱਲ ਕੀਤੀ ਜਾਵੇ ਤੇ ਉਹ ਇੱਥੇ ਮੌਜੂਦ ਨੇ। ਪਾਰਥਿਵ ਸਰੀਰ ਜਿਹੜਾ ਹੈ ਉਹ ਜਿਹੜੇ OP Chautala ਜੀ ਦਾ ਤੁਸੀਂ ਦੇਖ ਸਕਦੇ ਹੋ ਤੇ ਨਜ਼ਰ ਵੀ ਆ ਰਿਹਾ। ਹਾਲਾਂਕਿ ਤਿਰੰਗੇ ਦੇ ਵਿੱਚ ਉਹਨਾਂ ਨੂੰ ਲਿਪਟਾ ਰੱਖਿਆ ਹੈ ਤੇ ਤਿੰਨ ਵਜੇ ਸੰਸਕਾਰ ਹੋਣਾ, ਲੇਕਿਨ ਉਸ ਤੋਂ ਪਹਿਲਾਂ ਅੰਤਿਮ ਦਰਸ਼ਨ, ਕਿਉਂਕਿ ਇੱਕ ਲੰਬੀ ਸਿਆਸਤ ਦੇ ਵਿੱਚ ਰਹੇ ਨੇ OP Chautala ਅਤੇ ਪੰਜ ਵਾਰ ਦੇ ਮੁੱਖ ਮੰਤਰੀ, ਪੰਜ ਦਿਨ ਤੋਂ ਲੈ ਕੇ ਪੰਜ ਸਾਲ ਤੱਕ ਦੇ ਮੁੱਖ ਮੰਤਰੀ ਰਹੇ ਨੇ। ਬਹੁਤ ਸਾਰੇ ਵਿਵਾਦ ਕਹੀਏ ਜਾਂ ਬਹੁਤ ਸਾਰੀ ਜਿਹੜੀ ਰਾਜਨੀਤਿਕ ਸਲਾਹਾਂ ਜਿਹੜੀ ਹੈ ਉਹ ਲੋਕਾਂ ਨੂੰ ਦਿੰਦੇ ਵੀ ਰਹੇ ਤੇ ਹੁਣ ਇਹਨਾਂ ਨੂੰ ਇੰਸਟੀਟਿਊਸ਼ਨ ਵੀ ਮੰਨਿਆ ਜਾਂਦਾ ਹੈ ਰਾਜਨੀਤੀ ਦੇ ਵਿੱਚ। ਜੇਕਰ ਤੁਸੀਂ ਗੱਲ ਕਰੀਏ ਤੇ ਆਪਾਂ ਦੇਖ ਰਹੇ ਹਾਂ ਕਿ ਪਰਿਵਾਰ ਜਿਹੜਾ ਚੌਟਾਲਾ ਪਰਿਵਾਰ ਇੱਕ ਵਾਰ ਫਿਰ ਤੋਂ ਨਜ਼ਰ ਆ ਰਿਹਾ, ਜਿੱਥੇ ਕਿ ਦੇਖੋ ਕਿ ਰਣਜੀਤ ਚੌਟਾਲਾ ਜੀ ਤੁਹਾਨੂੰ ਨਜ਼ਰ ਆ ਰਹੇ ਹੋਣੇ, OP Chautala ਜੀ ਦੇ ਜਿਹੜੇ ਭਰਾ ਨੇ, ਇਸ ਤੋਂ ਇਲਾਵਾ ਅਜੇ ਚੌਟਾਲਾ ਨਜ਼ਰ ਆ ਰਹੇ ਨੇ ਅਤੇ ਇਸ ਤੋਂ ਇਲਾਵਾ ਉਹਨਾਂ ਦੇ ਪੋਤੇ ਅਬੇ ਚੌਟਾਲਾ, ਮਾਫ ਕਰਿਓ, ਉਹਨਾਂ ਦੇ ਜਿਹੜੇ ਬੇਟੇ ਅਬੇ ਚੌਟਾਲਾ ਤੇ ਅਰਜੁਨ ਚੌਟਾਲਾ, ਅਦਿੱਤਿਆ ਚੌਟਾਲਾ ਨੂੰ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਉਹ ਵੀ ਲਗਾਤਾਰ, ਕਿਉਂਕਿ ਅੰਤਿਮ ਦਰਸ਼ਨ ਦੇ ਲਈ ਜਿੱਥੇ ਪਾਰਥਿਵ ਸਰੀਰ ਰੱਖਿਆ ਹੈ ਤੇ ਲੋਕ ਇੱਥੇ ਜਿਹੜਾ ਆਪਣੀ ਸ਼ਰਧਾਂਜਲੀ ਵੀ ਭੇਂਟ ਕਰ ਰਹੇ ਹੈ ਫੁੱਲ ਚੜਾ ਕੇ। ਤੇ ਜਿਹੜੇ ਇੱਥੇ ਆਸ-ਪਾਸ ਦੇ ਜਿਹੜੇ ਪਿੰਡ ਦੇ ਲੋਕ ਨੇ, ਚੌਟਾਲਾ ਦੇ ਪਿੰਡ ਦੇ ਲੋਕ ਜਿਹੜੇ ਪੁਰਾਣੇ ਸਮੇਂ ਤੋਂ ਉਹਨਾਂ ਤੋਂ ਜਾਣਦੇ ਨੇ, ਕਿਉਂਕਿ OP Chautala ਦੀ ਸਿਆਸਤ ਦੀ ਗੱਲ ਕਰੀਏ ਅੱਜ ਦੇ ਨਹੀਂ, ਬਹੁਤ ਪੁਰਾਣੇ ਹੈ। ਤੇ ਜਦੋਂ ਵੀ ਇਹ ਕਿਹਾ ਵੀ ਜਾਂਦਾ ਕਿ ਜਦੋਂ ਵੀ ਉਹ ਲੋਕਾਂ ਨੂੰ ਮਿਲਦੇ ਸੀ ਤੇ ਉਹ ਲੋਕਾਂ ਨੂੰ ਇਹੀ ਪੁੱਛਦੇ ਸੀ ਕਿ ਤੁਹਾਡੇ ਪਿੰਡ ਦੇ ਫਿਰਨੀ ਦਾ ਕੀ ਹਾਲ ਹੈ ਅਤੇ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਦਾ ਕੀ ਹਾਲ ਹੈ, ਯਾਨੀ ਕਿ ਲੋਕਾਂ ਤੋਂ ਜੁੜੇ ਹੋਏ, ਲੋਕਾਂ ਦੇ ਵਿੱਚ ਵਿਚਰਨੇ ਵਾਲੇ ਮੁੱਖ ਮੰਤਰੀ ਦੇ ਤੌਰ ਤੇ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਉਹਨਾਂ ਦੇ ਅਲੱਗ, ਸਭ ਤੋਂ ਅਲੱਗ ਉਹਨਾਂ ਦੀ ਪਹਿਚਾਣ ਇਹ ਹੁੰਦੀ ਸੀ ਕਿ ਸਿਰ ਤੇ ਹਰੇ ਕਲਰ ਦੀ ਪਗੜੀ ਉਹਨਾਂ ਦੀ ਪਹਿਚਾਣ ਸੀ, ਯਾਨੀ ਕਿ ਆਖਰੀ ਸੀਐਮ ਅਸੀਂ ਇਹਨਾਂ ਨੂੰ ਕਹਿ ਸਕਦੇ ਜਿਨ੍ਹਾਂ ਨੇ ਧੋਤੀ ਕੁਰਤੇ ਨੂੰ ਬਰਕਰਾਰ ਰੱਖਿਆ ਅਤੇ ਸਿਆਸਤ ਦੇ ਵਿੱਚ ਇੱਕ ਅਲੱਗ ਮਿਆਨ ਜਿਹੜੇ ਉਹਨਾਂ ਨੇ ਸਾਬਿਤ ਕੀਤੇ। ਹੁਣ ਭਲੇ ਬਹੁਤ ਸਾਰੇ ਮੁੱਖ ਮੰਤਰੀ ਅਸੀਂ ਦੇਖੇ ਹਰਿਆਣਾ ਦੇ ਵਿੱਚ, ਲੇਕਿਨ ਉਹਨਾਂ ਨੂੰ ਇੱਕ ਅਲੱਗ ਤਰੀਕੇ ਦੇ ਨਾਲ ਯਾਦ ਵੀ ਕੀਤਾ ਜਾਂਦਾ ਹੈ, ਕਿਉਂਕਿ ਜੇਲ੍ਹ ਦੇ ਵਿੱਚ ਰਹਿ ਕੇ ਉਹਨਾਂ ਨੇ ਦਸਵੀਂ ਅਤੇ ਬਾਰ੍ਹਵੀਂ ਪੂਰੀ ਕੀਤੀ, ਪੜ੍ਹਾਈ ਕੀਤੀ। ਉਹਨਾਂ ਨੂੰ ਜਿਹੜਾ ਸਿੱਖਿਆ ਉਹਨਾਂ ਨੇ ਆਪਣੀ ਜੇਲ੍ਹ ਵਿੱਚ ਜਿਹੜੀ ਹੈ ਕੀਤੀ, ਤਾਂ ਇਸ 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 ਨੂੰ ਲੈ ਕੇ ਵੀ ਕਾਫੀ ਜ਼ਿਆਦਾ ਲੋਕ ਉਹਨਾਂ ਤੋਂ ਜਿਹੜਾ ਇੰਸਪਾਇਰਡ ਵੀ ਹੋਏ ਕਿ ਭਲੇ ਹੀ ਜੇਲ੍ਹ ਦੇ ਵਿੱਚ ਸਹੀ, ਲੇਕਿਨ ਉਹਨਾਂ ਨੇ ਆਪਣੀ ਸਿੱਖਿਆ ਜ਼ਰੂਰ ਪੂਰੀ ਕੀਤੀ। ਦੂਜੇ ਪਾਸੇ ਕਿਉਂਕਿ ਸੀਐਮ ਨਾਇਬ ਸੈਣੀ ਦੀ ਜੇਕਰ ਗੱਲ ਕੀਤੀ ਜਾਵੇ ਤੇ ਦੋ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਇੱਥੇ ਪਹੁੰਚਣਗੇ। ਇਸ ਤੋਂ ਇਲਾਵਾ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਉਹ ਵੀ ਇੱਥੇ ਪਹੁੰਚਣਗੇ, ਜਗਦੀਪ ਧਨਖੜ ਆਪਣੇ, ਕਿਉਂਕਿ ਕੱਲ ਵੀ ਉਹਨਾਂ ਨੇ ਜਿਹੜਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਸੀ ਤੇ ਹੁਣ ਵੀ ਕੁਛ ਹੀ ਸਮੇਂ ਦੇ ਵਿੱਚ ਜਿਹੜੇ ਹੋਰ ਵੀ ਲੋਕ ਨੇ, ਕਿਉਂਕਿ ਇਹ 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 ਜਿਹੜਾ ਗੱਲ ਕਰੀਏ ਕਿ ਮੁੱਖ ਇਹ ਜਿਹੜੇ ਮੁੱਖ ਮੰਤਰੀ ਸੀ ਇਹਨਾਂ ਨੂੰ ਇੱਕ ਇੰਸਟੀਟਿਊਸ਼ਨ ਦੇ ਤੌਰ ਤੇ ਯਾਦ ਰੱਖਿਆ ਜਾਂਦਾ ਹੈ। ਤੁਸੀਂ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਜਿਹੜਾ ਅਸੀਂ ਹੁਣ ਦੇਖਦੇ ਹਾਂ ਕਿ ਜਿਹੜੀ ਸਰਕਾਰਾਂ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਕੀਤੇ ਜਾਂਦੇ ਨੇ, ਉਸ ਦੀ ਸ਼ੁਰੂਆਤ ਓਮ ਪ੍ਰਕਾਸ਼ ਚੌਟਾਲਾ ਨੇ ਆਪਣੇ ਸਮੇਂ ਤੇ ਕੀਤੀ ਸੀ ਅਤੇ ਲੋਕਾਂ ਦੇ ਕੋਲ ਜਾ ਕਰ ਉਹਨਾਂ ਤੋਂ ਸਮੱਸਿਆਵਾਂ ਪੁੱਛਦੇ ਸੀਗੇ ਕਿ ਉਹਨਾਂ ਨੂੰ ਕੀ ਕੁਝ ਦਿੱਕਤਾਂ ਹੈ, ਕੀ ਕੁਝ ਪਰੇਸ਼ਾਨੀਆਂ ਨੇ। ਉਹਨਾਂ ਦੇ ਰਾਜਨੀਤਿਕ ਕਰੀਅਰ ਦੀ ਜੇਕਰ ਗੱਲ ਕੀਤੀ ਜਾਵੇ ਤੇ ਜਨਮ ਉਹਨਾਂ ਦਾ ਇੱਕ ਜਨਵਰੀ ਉੱਨੀ ਸੌ ਪੈਂਤੀ ਨੂੰ ਹੋਇਆ ਸੀ ਪਿੰਡ ਚੌਟਾਲਾ ਦੇ ਵਿੱਚ। ਹਾਲਾਂਕਿ ਉਹਨਾਂ ਨੇ ਕਦੇ ਵੀ ਆਪਣੇ ਨਾਂ ਦੇ ਪਿੱਛੇ ਆਪਣਾ ਗੋਤ ਨਹੀਂ ਲਾਇਆ, ਆਪਣਾ ਪਿੰਡ ਦਾ ਨਾਂ ਯਾਨੀ ਕਿ ਚੌਟਾਲਾ ਪਿੰਡ ਦਾ ਨਾਂ ਹੀ ਉਹਨਾਂ ਨੇ ਹਮੇਸ਼ਾ ਲਾਇਆ। ਤੇ ਚੌਧਰੀ ਓਮ ਪ੍ਰਕਾਸ਼ ਚੌਟਾਲਾ ਜਿਹੜੇ ਹੈ ਉਹ ਮਰਹੂਮ ਦੇਵੀ ਲਾਲ ਦੇ ਸਭ ਤੋਂ ਵੱਡੇ ਬੇਟੇ ਸੀ। ਉਹਨਾਂ ਦੀ ਧਰਮ ਪਤਨੀ ਸਨੇਹਲਤਾ ਵੀ ਜਿਹੜੀ ਆ ਉਹ ਵੀ ਜਿਹੜਾ ਇਸ ਸੰਸਾਰਿਕ ਦੁਨੀਆ ਨੂੰ ਜਿਹੜਾ ਅਲਵਿਦਾ ਕਹਿ ਚੁੱਕੇ ਆ ਅਗਸਤ ਦੋ ਹਜ਼ਾਰ ਉੱਨੀ ਦੇ ਵਿੱਚ। ਉਹਨਾਂ ਦੀ ਤਿੰਨ ਧੀਆਂ ਨੇ ਅਤੇ ਦੋ ਮੁੰਡੇ ਨੇ। ਓਮ ਪ੍ਰਕਾਸ਼ ਚੌਟਾਲਾ ਦੋ ਸਤੰਬਰ ਉੱਨੀ ਸੌ ਉਨਾਸੀ ਤੋਂ ਬਾਈ ਮਈ ਉੱਨੀ ਸੌ ਨੱਬੇ, ਬਾਰਾਂ ਜੁਲਾਈ ਉੱਨੀ ਸੌ ਨੱਬੇ ਤੋਂ ਸੋਲਾਂ ਜੁਲਾਈ ਉੱਨੀ ਸੌ ਨੱਬੇ, ਬਾਈ ਮਾਰਚ ਉੱਨੀ ਸੌ ਇਕਾਨਵੇਂ ਤੋਂ ਪੰਜ ਜੁਲਾਈ ਉੱਨੀ ਸੌ ਇਕਾਨਵੇਂ, ਚੌਵੀ ਜੁਲਾਈ ਉੱਨੀ ਸੌ ਨਿੰਨਿਆਨਵੇਂ ਤੋਂ ਦੋ ਮਾਰਚ ਦੋ ਹਜ਼ਾਰ ਅਤੇ ਦੋ ਮਾਰਚ ਦੋ ਹਜ਼ਾਰ ਤੋਂ ਫਰਵਰੀ ਦੋ ਹਜ਼ਾਰ ਪੰਜ ਤੱਕ ਸੂਬੇ ਦੇ ਯਾਨੀ ਕਿ ਹਰਿਆਣਾ ਸੂਬੇ ਦੇ ਪੰਜ ਵਾਰ ਦੇ ਮੁੱਖ ਮੰਤਰੀ ਰਹੇ ਨੇ, ਸੱਤ ਵਾਰ ਵਿਧਾਇਕ ਰਹੇ ਨੇ ਅਤੇ ਇੱਕ ਵਾਰ ਰਾਜ ਸਭਾ ਦੇ ਸਾਂਸਦ ਵੀ ਰਹੇ ਨੇ। ਓਮ ਪ੍ਰਕਾਸ਼ ਚੌਟਾਲਾ ਲੰਬੇ ਸਮੇਂ ਤੱਕ ਕਰੀਬ ਅੱਠ ਸਾਲ ਤੱਕ ਜਿਹੜਾ ਲੀਡਰ ਆਫ ਆਪੋਜੀਸ਼ਨ ਰਹੇ। ਇਨੈਲੋ ਪਾਰਟੀ ਦਾ ਜਦੋਂ ਗਠਨ ਕੀਤਾ, ਕਿਉਂਕਿ ਇਸ ਤੋਂ ਪਹਿਲਾਂ ਹਰਿਆਣਾ ਲੋਕ ਦਲ ਉਹਨਾਂ ਨੇ ਪਾਰਟੀ ਬਣਾਈ ਸੀ, ਲੇਕਿਨ ਜਦੋਂ ਉਹ ਜਿੱਤੇ ਲੋਕ ਸਭਾ ਸੀਟਾਂ ਦਸ ਵਿੱਚੋਂ ਪੰਜ ਸੀਟਾਂ ਜਦੋਂ ਆਈ ਸੱਤਾ ਦੇ ਵਿੱਚ, ਹਾਲਾਂਕਿ ਉਸ ਵੇਲੇ ਬਸਪਾ ਦੇ ਨਾਲ ਗੱਠਜੋੜ ਸੀ, ਤਾਂ ਉਹਨਾਂ ਨੇ ਆਪਣੀ ਪਾਰਟੀ ਦਾ ਨਾਮ ਚੇਂਜ ਕੀਤਾ ਤੇ ਇੰਡੀਅਨ ਨੈਸ਼ਨਲ ਲੋਕ ਦਲ ਉਸ ਦਾ ਨਾਂ ਰੱਖਿਆ। ਤੇ ਇਨੈਲੋ ਨੂੰ ਬਣਾਉਣ ਦੇ ਵਿੱਚ ਬਹੁਤ ਵੱਡਾ ਅਹਿਮ ਯੋਗਦਾਨ ਹੈ ਇਹਨਾਂ ਦਾ। ਇਸ ਤੋਂ ਪਹਿਲਾਂ ਮਰਹੂਮ ਤਾਊ ਦੇਵੀ ਲਾਲ ਨੇ ਹਰਿਆਣਾ ਸਰਕਾਰ ਦੇ ਵਿੱਚ ਵੱਖ-ਵੱਖ ਪਾਰਟੀਆਂ ਤੋਂ ਸਰਕਾਰ ਚਲਾਈ। ਓਮ ਪ੍ਰਕਾਸ਼ ਚੌਟਾਲਾ ਹਿੰਦੀ, ਪੰਜਾਬੀ, ਸੰਸਕ੍ਰਿਤ ਅਤੇ ਉਰਦੂ ਸਾਰੀ ਭਾਸ਼ਾਵਾਂ ਉਹਨਾਂ ਨੂੰ ਆਉਂਦੀਆਂ ਸੀ। ਆਪਣੇ ਰਾਜਨੀਤਿਕ ਸਫ਼ਰ ਦੇ ਵਿੱਚ ਉਹਨਾਂ ਨੇ ਕਈ ਸਾਰੇ ਜਿਹੜੇ ਹੈ ਸੱਤਾ ਪੱਖ ਸਰਕਾਰ ਦੀ ਜਿਹੜੀ ਵੀ ਜਨ ਵਿਰੋਧੀ ਨੀਤੀਆਂ ਸੀਗੀਆਂ ਉਹਨਾਂ ਦੇ ਖਿਲਾਫ ਆਵਾਜ਼ ਚੁੱਕੀ। ਸੱਤਾ ਵਿਰੋਧ ਦੇ ਕਾਰਨ ਕਈ ਵਾਰ ਜੇਲ੍ਹ ਵੀ ਗਏ। ਐਮਰਜੈਂਸੀ ਦੇ ਦੌਰਾਨ ਨੌਂ ਮਹੀਨੇ ਉਹਨਾਂ ਨੇ ਜੇਲ੍ਹ ਕੱਟੀ। ਮਰਹੂਮ ਦੇਵੀ ਲਾਲ ਤੋਂ ਬਾਅਦ ਇਕਲੌਤੇ ਅਜਿਹੇ ਮੁੱਖ ਮੰਤਰੀ ਜਿਨ੍ਹਾਂ ਨੇ ਹਰਿਆਣਾ ਦੇ ਵਿਕਾਸ ਦੇ ਲਈ ਕੰਮ ਕੀਤਾ। ਤੇ ਅੱਜ ਜੇਕਰ ਸਾਈਬਰ ਸਿਟੀ, ਕਿਉਂਕਿ ਜਿੱਥੇ ਕੱਲ ਬੀਤੇ ਦਿਨ ਜਿੱਥੇ ਉਹਨਾਂ ਦਾ ਦੇਹਾਂਤ ਹੋਇਆ ਉਹ ਗੁਰੂਗ੍ਰਾਮ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਹੀ ਹੋਇਆ, ਤੇ ਸਾਈਬਰ ਸਿਟੀ ਨੂੰ ਡਿਵੈਲਪ ਕਰਨ ਦੇ ਵਿੱਚ ਜੇਕਰ ਹੱਥ ਹੈ ਉਹ ਸਭ ਤੋਂ ਵੱਡਾ ਓਮ ਪ੍ਰਕਾਸ਼ ਚੌਟਾਲਾ ਦਾ ਮੰਨਿਆ ਜਾਂਦਾ ਹੈ, ਉਹਨਾਂ ਦਾ ਯੋਗਦਾਨ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਆਪਣੇ ਮੁੱਖ ਮੰਤਰੀ ਰਹਿੰਦੇ ਹੋਏ ਉਹਨਾਂ ਨੇ ਮਾਰੂਤੀ ਸੁਜ਼ੂਕੀ ਅਤੇ ਹੋਂਡਾ ਜਿਹੀ ਇੰਟਰਨੈਸ਼ਨਲ ਸਤਰ ਦੀ ਕੰਪਨੀਆਂ ਨੂੰ ਹਰਿਆਣਾ ਦੇ ਵਿੱਚ ਲੈ ਕੇ ਆਏ। ਸਾਲ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਓਮ ਪ੍ਰਕਾਸ਼ ਚੌਟਾਲਾ ਜਿਹੜੇ ਆ ਉਹ ਉਹ ਤੁਸੀਂ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਉੱਥੇ ਰਣਦੀਪ ਸੁਰਜੇਵਾਲਾ ਜਿਹੜੇ ਪਹੁੰਚੇ ਨੇ। ਇਸ ਤੋਂ ਇਲਾਵਾ ਕੁਮਾਰੀ ਸ਼ੈਲਜਾ ਵੀ ਪਹੁੰਚੇ ਹੋਏ ਨੇ ਅੰਤਿਮ ਦਰਸ਼ਨ ਕਰਨ ਦੇ ਲਈ। ਤਸਵੀਰਾਂ ਦੇ ਵਿੱਚ ਅਸੀਂ ਦੇਖ ਸਕਦੇ ਕਿਉਂਕਿ ਰਾਜਨੀਤੀ ਦਾ ਇੱਕ ਵੱਡਾ ਚਿਹਰਾ, ਇੱਕ ਇੰਸਟੀਟਿਊਸ਼ਨ ਦੇ ਤੌਰ ਤੇ ਜਦ ਅਸੀਂ OP Chautala ਨੂੰ ਯਾਦ ਕਰ ਰਹੇ ਨੇ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਜਿਹੜੀ ਹੈ ਉਹ ਚੌਟਾਲਾ ਪਿੰਡ ਤੋਂ ਤੇਜਾ ਖਾੜਾ ਤੇਜਾ ਖੇੜਾ ਫਾਰਮ ਹਾਊਸ ਤੋਂ ਅਸੀਂ ਦਿਖਾ ਰਹੇ, ਕਿਉਂਕਿ ਉਹਨਾਂ ਦਾ ਜਿਹੜਾ ਉਹਨਾਂ ਪਾਰਥਿਵ ਸਰੀਰ ਹੈ ਉਹ ਇੱਥੇ ਰੱਖਿਆ ਹੋਇਆ ਹੈ, ਕਿਉਂਕਿ ਤਿੰਨ ਵਜੇ ਸੰਸਕਾਰ ਹੋਣਾ, ਲੇਕਿਨ ਉਸ ਤੋਂ ਪਹਿਲਾਂ ਜਿਹੜੇ ਇੱਥੇ ਸਿਆਸੀ ਜਿਹੜੇ ਲੋਕ ਨੇ, ਰਾਜਨੀਤਿਕ ਲੋਕ ਨੇ, ਉਹ ਇੱਥੇ ਪਹੁੰਚ ਰਹੇ ਨੇ ਅਤੇ ਹੁਣ ਅੰਤਿਮ ਦਰਸ਼ਨ ਕਰ ਰਹੇ ਨੇ, ਨਾਲ ਹੀ ਸ਼ਰਧਾਂਜਲੀ ਵੀ ਦਿੱਤੀ ਜਾ ਰਹੀ ਹੈ। ਤੇ ਜਿਸ ਤਰੀਕੇ ਨਾਲ ਦਾ ਉਹਨਾਂ ਦਾ ਕਰੀਅਰ ਰਿਹਾ ਰਾਜਨੀਤਿਕ ਤੌਰ ਤੇ ਵੀ ਅਤੇ ਲੋਕਾਂ ਦੇ ਵਿੱਚ ਜਿਸ ਤਰੀਕੇ ਨਾਲ ਉਹ ਵਿਚਰਦੇ ਸੀਗੇ, ਹਰ ਕੋਈ ਉਹਨਾਂ ਦੀ ਇਸ ਗੱਲ ਦੀ ਵਿਧਾਨ ਸਭਾ ਦੇ ਵਿੱਚ ਅੱਜ ਵੀ ਚਰਚਾ ਕਰਦਾ ਹੈ। ਜਦ ਵੀ ਜ਼ਿਕਰ ਹੁੰਦਾ ਹੈ ਕਈ ਯੋਜਨਾਵਾਂ ਦਾ ਜਿਹੜੀ ਹਰਿਆਣਾ ਦੇ ਵਿੱਚ ਸ਼ੁਰੂ ਕੀਤੀ ਗਈ, ਤਾਂ ਉਸ ਵੇਲੇ ਓਮ ਪ੍ਰਕਾਸ਼ ਚੌਟਾਲਾ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਇਹੀ ਕਾਰਨ ਹੈ ਕਿ ਅੱਜ ਉਹਨਾਂ ਨੂੰ ਯਾਦ ਕਰਨ ਦੇ ਲਈ ਨਾ ਸਿਰਫ ਸਿਆਸੀ ਲੋਕ ਬਲਕਿ ਕਈ ਜਿਹੜੇ ਸਮਾਜਿਕ ਸੰਸਥਾਵਾਂ ਅਤੇ ਕਈ ਅਜਿਹੇ ਲੋਕ ਇੱਥੇ ਪਹੁੰਚ ਰਹੇ ਨੇ ਜਿਹੜੇ ਕਿ ਜਿਨ੍ਹਾਂ ਦੀ ਕਦੇ ਉਹਨਾਂ ਨੇ ਮਦਦ ਕੀਤੀ, ਪਿੰਡ ਦੇ ਪੁਰਾਣੇ ਲੋਕ, ਯਾਨੀ ਕਿ ਚੌਟਾਲਾ ਪਿੰਡ ਦੇ, ਜਿਨ੍ਹਾਂ ਨੇ ਉਹਨਾਂ ਦੀ ਸਿਆਸਤ ਦੇਖੀ, ਜਿਨ੍ਹਾਂ ਨੇ ਇਹ ਦੇਖਿਆ ਕਿ ਆਖਿਰ ਕਿਸ ਤਰੀਕੇ ਨਾਲ ਉਹ ਕੰਮ ਕਰਦੇ ਸੀਗੇ, ਆਖਿਰ ਕਿਸ ਤਰੀਕੇ ਨਾਲ ਉਹ ਸਿਆਸਤ ਦੇ ਵਿੱਚ ਰਹੇ ਤੇ ਕੀ ਕੁਝ ਉਹਨਾਂ ਨੇ ਕੀਤਾ, ਉਹ ਵੀ ਜਿਹੜਾ ਇੱਥੇ ਪਹੁੰਚ ਰਹੇ ਨੇ। ਹਾਲਾਂਕਿ ਇਹ ਵੀ ਦੱਸਣ ਵਾਲੀ ਗੱਲ ਹੈ ਕਿ ਆਪਣੇ ਇਸ ਸਿਆਸੀ ਜੀਵਨ ਦੇ ਵਿੱਚ ਅੰਤ ਤੱਕ ਉਹ ਆਪਣੇ, ਜਦੋਂ ਇਨੈਲੋ ਦੀ ਚੋਣਾਂ ਦੀ ਗੱਲ ਕਰੀਏ ਤਾਂ ਰੈਲੀਆਂ ਦੇ ਵਿੱਚ ਸ਼ਾਮਿਲ ਹੋਏ, ਵਿਚਰੇ ਜਿਹੜੇ ਉਹ ਰੈਲੀਆਂ ਦੇ ਵਿੱਚ, ਅਤੇ ਬਾਰ-ਬਾਰ ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਜੇਕਰ ਹਰਿਆਣਾ ਦੇ ਵਿੱਚ ਕੋਈ ਪਾਰਟੀ ਆਣੀ ਚਾਹੀਦੀ ਹੈ ਤੇ ਉਹ ਜਿਹੜੀ ਹੈ ਖੇਤਰੀ ਪਾਰਟੀ ਆਣੀ ਚਾਹੀਦੀ, ਕਿਉਂਕਿ ਖੇਤਰੀ ਪਾਰਟੀਆਂ ਜਿਹੜੀ ਨੇ ਉਹ ਮਜ਼ਬੂਤ ਕਰਦੀ ਹੈ ਕਿਸੇ ਵੀ ਸੂਬੇ ਨੂੰ, ਤੇ ਇਹ ਉਹਨਾਂ ਦਾ ਹਮੇਸ਼ਾ ਤੋਂ ਵਿਚਾਰ ਰਿਹਾ। ਤੇ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਅੰਤਿਮ ਦਰਸ਼ਨ ਕਰਨ ਦੇ ਲਈ, ਸ਼ਰਧਾਂਜਲੀ ਭੇਂਟ ਕਰਨ ਦੇ ਲਈ ਇੱਥੇ ਪਹੁੰਚ ਰਹੇ ਨੇ। ਪਾਰਥਿਵ ਸਰੀਰ ਰੱਖਿਆ ਹੋਇਆ, ਉਸ ਤੋਂ ਇਲਾਵਾ ਸਾਈਡ ਤੇ ਇੱਕ ਨੋਟ ਜਿਹੜਾ ਹੈ ਉਹ ਲਿਖ ਰਹੇ ਨੇ, ਯਾਨੀ ਕਿ ਕੀ ਉਹ ਸੋਚਦੇ, ਕਿਸ ਤਰੀਕੇ ਨਾਲ ਉਹਨਾਂ ਨੂੰ ਯਾਦ ਕਰਨਾ ਚਾਹੁੰਦੇ ਨੇ। ਤੇ ਜਿਹੜੇ ਵੀ ਸਿਆਸਤ ਤੋਂ ਜੁੜੇ ਲੋਕ ਨੇ ਜਾਂ ਜੋ ਵੀ ਅੰਤਿਮ ਦਰਸ਼ਨ ਕਰਨ ਦੇ ਲਈ ਆ ਰਹੇ ਨੇ, ਉਹ ਆਪਣੇ ਵੱਲੋਂ ਓਮ ਪ੍ਰਕਾਸ਼ ਚੌਟਾਲਾ ਨੂੰ ਕਿਸ ਤਰੀਕੇ ਨਾਲ ਯਾਦ ਕਰ ਰਹੇ, ਉਹ ਲਿਖ ਰਹੇ ਨੇ। ਬੀਤੇ ਦਿਨ ਅਸੀਂ ਦੇਖਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਉਹਨਾਂ ਨੂੰ ਯਾਦ ਕੀਤਾ, ਆਪਣੀ ਇੱਕ ਤਸਵੀਰ ਸਾਂਝੀ ਕੀਤੀ, ਕਿਉਂਕਿ ਉਪ ਰਾਸ਼ਟਰਪਤੀ ਵੀ ਰਹਿ ਚੁੱਕੇ ਨੇ ਓਮ ਪ੍ਰਕਾਸ਼ ਚੌਟਾਲਾ, ਅਤੇ ਜਦ ਵੀ ਲੋੜ ਪਈ ਹੈ, ਜਿਸ ਵੀ ਹਿਸਾਬ ਦੇ ਨਾਲ ਉਹ ਹਮੇਸ਼ਾ ਹੀ ਸਭ ਤੋਂ ਅੱਗੇ ਨਜ਼ਰ ਆਏ। ਅਤੇ ਇਨੈਲੋ ਦੇ ਵਿੱਚ ਜਦੋਂ ਓਮ ਪ੍ਰਕਾਸ਼ ਚੌਟਾਲਾ ਦੀ ਗੱਲ ਕਰੀਏ ਤੇ ਉਹਨਾਂ ਨੂੰ ਹਮੇਸ਼ਾ ਤੋਂ ਹੀ ਸੰਗਠਨ ਦਾ ਵਿਅਕਤੀ ਕਿਹਾ ਜਾਂਦਾ ਸੀ ਅਤੇ ਜਾਣਦੇ ਸਮਝਦੇ ਸੀ ਕਿ ਸੰਗਠਨ ਦੇ ਵਿੱਚ ਜਿਹੜੀ ਤਾਕਤ ਹੈ ਉਹ ਕਿਸੇ ਦੇ ਵਿੱਚ ਨਹੀਂ। ਇਹੀ ਕਾਰਨ ਹੈ ਕਿ ਉਹਨਾਂ ਨੇ ਇਨੈਲੋ ਪਾਰਟੀ ਦਾ ਸੰਗਠਨ ਬਣਾਉਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ। ਹੁਣ ਭਲੇ ਹੀ ਇੱਕ ਹਾਸ਼ੀਏ ਤੇ ਇਨੈਲੋ ਆ ਗਈ ਹੈ, ਦੋ ਵਿਧਾਇਕ ਨੇ ਵਿਧਾਨ ਸਭਾ ਦੇ ਵਿੱਚ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜੇਕਰ ਜਿਹੜੇ ਜਿਹੜਾ ਸੰਗਠਨ ਮਜ਼ਬੂਤ ਹੋ, ਯਾਨੀ ਕਿ ਕਾਰਜਕਰਤਾ ਜੇਕਰ ਮਜ਼ਬੂਤ ਹੋਣਗੇ ਤੇ ਪਾਰਟੀ ਜ਼ਰੂਰ ਮਜ਼ਬੂਤ ਹੋਏਗੀ। ਤੇ ਇੱਕ ਸਮਾਂ ਸੀਗਾ ਜਦੋਂ ਵਿਰੋਧੀ ਪਾਰਟੀਆਂ ਵੀ ਓਮ ਪ੍ਰਕਾਸ਼ ਚੌਟਾਲਾ ਦੇ ਸੰਗਠਨ ਤੋਂ ਬੇਹੱਦ ਪ੍ਰਭਾਵਿਤ ਸੀਗੀ। ਵਿਰੋਧੀ ਇਹ ਮੰਨਦੇ ਸੀ ਕਿ ਸੰਗਠਨ ਦੇ ਮਾਮਲੇ ਵਿੱਚ ਇਨੈਲੋ ਤੋਂ ਮਜ਼ਬੂਤ ਸੰਗਠਨ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਹੈ। ਓਮ ਪ੍ਰਕਾਸ਼ ਚੌਟਾਲਾ ਜਿੱਥੇ ਮਜ਼ਬੂਤ ਸੰਗਠਨ ਦੇ ਪੱਖਧਰ ਰਹੇ, ਉੱਥੇ ਹੀ ਮੁੱਖ ਮੰਤਰੀ ਰਹਿੰਦੇ ਹੋਏ ਸਭ ਤੋਂ ਸਫਲ ਜਿਹੜੇ ਹੈ ਉਹ ਐਡਮਿਨਿਸਟ੍ਰੇਟਿਵ ਦੇ ਤੌਰ ਤੇ ਵੀ ਜਾਣੇ ਜਾਂਦੇ ਨੇ। ਅੱਜ ਉਹਨਾਂ ਨੂੰ ਯਾਦ ਵੀ ਉਸੇ ਤਰੀਕੇ ਨਾਲ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਰਹਿੰਦੇ ਹੋਏ ਬਿਊਰੋਕ੍ਰੇਸੀ ਤੇ ਲਗਾਮ ਲਗਾਈ ਅਤੇ ਉਹਨਾਂ ਦਾ ਅਨੁਸ਼ਾਸਨ ਇੰਨਾ ਕੁ ਸਖਤ ਸੀਗਾ ਕਿ ਚਾਹੇ ਆਈਪੀਐਸ ਹੋਵੇ ਜਾਂ ਆਈਏਐਸ ਹੋਵੇ, ਸਾਰੇ ਚੌਵੀ ਘੰਟੇ ਜਿਹੜੇ ਉਹ ਮੁਸਤੈਦੀ ਦੇ ਨਾਲ ਖੜੇ ਹੁੰਦੇ ਸੀ। ਇਸ ਕਰਕੇ ਓਮ ਪ੍ਰਕਾਸ਼ ਚੌਟਾਲਾ ਨੂੰ ਲੌਹ ਪੁਰਸ਼ ਅਤੇ ਵਿਕਾਸ ਪੁਰਸ਼ ਵੀ ਕਿਹਾ ਜਾਂਦਾ ਸੀ। ਤੇ ਅੱਜ ਜਦੋਂ ਅਸੀਂ ਯਾਦ ਕਰ ਰਹੇ ਹਾਂ ਉਹਨਾਂ ਦੇ ਜੀਵਨ ਨੂੰ, ਤੇ ਆਪਣੇ ਜੀਵਨ ਦੇ ਵਿੱਚ ਡੇਢ ਸੌ ਤੋਂ ਉੱਤੇ ਦੇਸ਼ਾਂ ਦੀ ਯਾਤਰਾ ਕਰ ਕੀਤੀ ਉਹਨੇ, ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਜੋ ਵੀ ਦੇਖਿਆ, ਸਿੱਖਿਆ, ਉਸ ਨੂੰ ਮੁੱਖ ਮੰਤਰੀ ਰਹਿੰਦੇ ਹੋਏ ਪ੍ਰਦੇਸ਼ ਦੇ ਵਿੱਚ, ਸੂਬੇ ਦੇ ਵਿੱਚ ਉਹਨਾਂ ਨੇ ਲਾਗੂ ਕੀਤਾ। ਆਪਣੀ ਓਮ ਪ੍ਰਕਾਸ਼ ਚੌਟਾਲਾ ਦਾ ਜੀਵਨ ਬਾਵਜੂਦ ਇੱਕ ਮੁੱਖ ਮੰਤਰੀ ਦੇ ਬੇਟੇ ਹੋਣ ਤੋਂ ਬਾਅਦ ਵੀ ਕਾਫੀ ਸੰਘਰਸ਼ ਭਰਿਆ ਰਿਹਾ। ਇਸੀ ਸੰਘਰਸ਼ ਦੇ ਬਲ ਤੇ ਉਹ ਜ਼ਮੀਨ ਤੋਂ ਜੁੜੇ ਅਤੇ ਮੁੱਖ ਮੰਤਰੀ ਰਹਿੰਦੇ ਚੌਟਾਲਾ ਨੇ ਕਦੇ ਵੀ ਕਿਸੇ ਦੇ ਨਾਲ ਭੇਦਭਾਵ ਨਹੀਂ ਕੀਤਾ, ਨਾ ਹੀ ਕਦੇ ਜਾਤ ਪਾਤ ਦੀ ਗੰਦੀ ਰਾਜਨੀਤੀ ਕੀਤੀ। ਉਹਨਾਂ ਨੇ ਸਾਰੇ ਵਰਗਾਂ ਨੂੰ ਜਿਹੜੇ ਇਕੱਠਾ ਕਰਕੇ ਰੱਖਿਆ।